ਰਾਜੇ ਵਿੜਿੰਗ ਦੀ ਯਾਸ਼ ਕੋ ਮੰਨ ਤੇ ਇਹ ਲੈਂਡ ਪੂਲਿੰਗ ਹੋਏਗੀ ਅਗਰ ਪੰਜਾਬ ਕਾ ਸਹਾਰ ਨਹੀਂ ਚਾਹੇਗਾ ਚਾਹੇ ਚਾਰੰਗ ਦੇ ਪਰੇ ਕੋਈ ਐਂਡ ਔਰੀ ਜ਼ਮੀਨ ਖੋਹ ਨਹੀਂ ਦੇਵਾਂਗੇ ਅਸੀਂ ਬੈਠਾਂਗੇ ਮੰਡੀਆਂ ਦੇ ਵਿੱਚ ਜਗਰਾਵ ਤੇ ਬੈਠ ਕੇ ਇਸ ਮਹਾਦੇ ਮੁੱਦੇ ਤੇ ਅਸੀਂ ਸਾਰਿਆਂ ਨੂੰ ਆਪਾਂ ਤਰੀਕੇ ਦੇ ਨਾਲ ਆਰਦੇ ਆ ਕੇ ਛੋੜਨਾ ਪੜਨਾ ਚਾਹੀਦਾ ਹੈ ਪੰਜਾਬ ਦੀ ਜ਼ਮੀਨ ਕਿਸੇ ਸਾਹ ਦਾ ਵੀ ਜ਼ਮੀਨ ਖੋਹ ਨਹੀਂ ਦੇਵਾਂਗੇ ਸਾਮਾਨ ਨੂੰ ਰੋਮ ਦਾ ਕੀਤਾ ਜਾ ਰਿਹਾ ਚਾਤੀ ਲੈਂਡ ਆਰਡੀਨੈਂਸ ਲੈ ਲਿਆ ਲਿਆ ਵੀ ਚਾਤੀ 90% ਉਸ ਤੇ ਸਾਂਸ ਸੇ ਮਤ ਇਹ ਇੱਕ ਇੱਕ ਦੇ ਵਿੱਚੋਂ ਹਜ਼ਾਰ ਡਾਗਾਂ ਪਲਾਟ ਰਹਿਸ਼ੀ ਦੇ 200 ਗਜ ਕਮਰਸ਼ੀਆਂ ਦੇਣਾ ਚਾਹੁੰਦੇ ਉਹ ਰੇ ਵਿੱਚ ਜਿਹੜਾ ਮਾੜਾ ਪਲਾਟ ਹੁੰਦਾ ਕਿੰਨੇ ਦਾ ਚੰਗੀ ਜਮੀਨ ਆਪ ਰੱਖਦੇ ਔਰ ਇਹਨਾਂ ਨਾਲ ਛੋਟਾ ਮਾਰਜਨਲ ਜਿਹੜਾ ਕਿਸਾਨ ਕੋੜਾ ਬੜਾ ਨੁਕਸਾਨ ਹੈ ਉਹ 50 ਉੱਕੜਾ ਦੇ ਲੰਮੂ ਮੇਰੇ ਨੂੰ ਪੱਕੀ ਰਿਸ਼ਤ ਵਾਪਸ ਕਰੂਗੇ ਜਾਨਕੀ ਤੁਮੇ 75% ਉਹਨੂੰ 60% ਵਾਪਸ ਕਰਨਗੇ ਸੋ ਕੈਂਦਾ ਮਤਲਬ ਕੋਤੰ ਸੁਲਹਾ ਪੰਜਾਬ ਦੇ ਕਿਸਾਨਾਂ ਦਾ ਧੁਖਾ ਔਰ ਅਗਰ ਕੇਤੀ ਪ੍ਰਧਾਨ ਸੁਭਾ ਨਾ ਦੇਆ ਜਿਹੜਾ 80 ਹਜ਼ਾਰ ਕਰੋੜ ਰੁਪਿਆ ਕਣਕ ਤੇ ਝੋਨੇ ਦਾ ਸਾਨੂੰ ਉਦੋਂ ਦੇ ਲ ਮੈਸਕੀਟੋ ਉਹ ਖਤਮ ਹੋ ਗਿਆ ਜ ạ 24000 ਏਕੜ ਕੇਵਲ ਲਧਿਆਰੇ ਦਾ 50000 ਦੇ ਅੱਜ ਪੱਟ ਇਹ ਜਮੀਨ ਅਕਵਾਇਰ ਕਰਨੇ ਚੋਣੇ ਜਿਸੇ ਦੀ ਕੋਈ ਡਿਮਾਂਡ ਨਹੀਂ ਹਜੇ 5 ਖਾਲੀ ਪਏ 5 ਖਾਲੀ ਪਏ ਪਲਾਟਸ ਖਾਲੀ ਪਏ ਲੋਟੀਨ ਓ 14 ਦੇ ਕੇਵਲ ਇਸੋ ਦਿੱਕੇ ਕਰਨਾ ਤਰੀਕਾ ਹੈ ਜਿਹੜੀਆਂ ਜਿਹੜੀਆਂ ਸੀਸਿੰਗਸ ਬਣਾਪੀਆਂ ਹੈ ਕਿ ਲੈਂਡ ਪੂਲਿੰਗ ਦੇ ਤਹਿਤ ਕਿਹਾ ਕਿਸਾਨਾਂ ਨੂੰ ਮੁ补偿 ਕੀਤਾ ਜਾ ਰਿਹਾ ਜਦਕਿ ਲੈਂਡ ਆਰਡੀਨੈਂਸ ਮਿਲ ਨਹੀਂਦਾ ਜਦ ਤੱਕ ਕੋਈ 100% ਉਸ ਤੇ ਨੁਕਸਾਨ ਸਹਿਮਤ ਨਹੀਂ ਹੈ ਉਹ ਬਟਿਕਰ ਉਹਨਾਂ ਦੀ ਜਮੀਨ ਐਪਾਇਲ ਕੀਤੀ ਜਾ ਸਕਦੀ ਬਾ ਅਸੀਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਨਾਅਰ ਹਜੇ ਤੱਕ ਇਹ ਮਹੌਲੀ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਆਈ ਸੀ ਹਜੇ ਤੱਕ ਦਾਸਤ ਸੰਦਾ ਕਿਸਾਨਾਂ ਨੂੰ ਕੋਪੋਜੀਸ਼ਨ ਨਹੀਂ ਮਿਲਿਆ ਇਹ ਇੱਕ ਏਕੜ ਦੇ ਵਿੱਚੋਂ ਹਜ਼ਾਰ ਗਾਜਾ ਪਲਾਟ ਰਹਿਸ਼ੂ ਦੇ 200 ਗੱਜ ਕਮਿਸ਼ਨ ਦੇਣਾ ਚਾਹੁੰਦੇ। ਉਹਰੇ ਵਿੱਚ ਜਿਹੜਾ ਮਹੜਾ ਪਲਾਟ ਹੁੰਦਾ ਕਿੰਨੇ ਦਾ ਬੈਕ ਸਾਈਡ ਤੇ ਚੰਗੀ ਜ਼ਮੀਨ ਆਪ ਰੱਖਦੇ। ਪਰ ਇਹਨਾਂ ਨਾਲ ਛੋਟਾ ਮਾਰਜਨਲ ਜਿਹੜਾ ਕਿਸਾਨ ਹੈ ਉਹਦਾ ਬੜਾ ਨੁਕਸਾਨ ਹੈ। ਅੱਛਾ ਇਹਨਾਂ ਨੇ ਜਾਣੇ ਕਿ 30% ਇਹ ਰਿਟਰਨ ਕਰਦੇ। ਜੇ ਕਿਸੇ ਦਾ 9 ਕਿੱਲੇ ਹੈ। ਜਾਣੇ ਪੁੰਨਿਚਾਗੇ ਉਹਨੂੰ 3 ਕਿੱਲੇ ਰਿਟਰਨ ਦੇ ਦੇਣੇ। 40 30 30% ਹੋ ਗਿਆ ਜੇ ਕਿਸੇ ਦੇ 50 ਏਕੜ ਕੋਲ 50 ਏਕੜ ਕਿਸੇ ਆਮ ਪੱਤੇ ਕੋਲੇ ਤਾਂ ਹੈ ਨਹੀਂ ਜਿਹੜਾ ਹੈ ਕੋਈ ਨਾ ਹੀ ਸਰੇ ਉਹਨਾਂ ਕੋਲੇ 50 ਏਕੜ ਜਮੀਨ ਹੈ ਉਹ ਕਿਵੇਂ ਪੈਸਾ ਇਕੱਠਾ ਕਰਨਗੇ ਜਦੋਂ ਬੰਦ ਹੋਏ ਉਹ 50 ਏਕੜ ਆ ਰਹੇ ਨੂੰ ਮੈਂ ਪਰਤੀਏ ਛੜ ਵਾਪਸ ਕਰ ਦੇਣਗੇ ਯਾਨੀ ਕਿ 60% ਉਹਨੂੰ 60% ਵਾਪਸ ਕਰਨਗੇ ਸੋਹੜ ਦੇ ਕਿਸਾਨ ਨੂੰ 2% ਦੇ ਰੋਣ ਨੂੰ ਇਹ ਕਹਿਣਗੇ ਕਿ ਤੇਰੀ ਸਾਰੀ ਜਿਹੜਾ ਕਿਲੇ ਮਗਰ ਕਰੋੜ ਰੁਪਿਆ ਲੱਗਦਾ ਦਵਾਈ ਤੇ ਚਾਰजेस ਇਹ ਅੱਸੀ ਕਰਕੇ ਦੇਾਂਗੇ ਉਹਨੂੰ ਅਸੀਂ ਸੜਕਾਂ ਬਣਾ ਕੇ ਦੇਾਂਗੇ ਸੀਵਰੇਜ ਪਾਕੇ ਦੇਾਂਗੇ ਲਾਈਟਾਂ ਤੇ ਅੰਦਰ ਦਾ ਟੇਵਾ ਕਿਸੇ ਲੈਣ ਨਹੀਂ ਜਾਣੀ ਕਿ ਉਹ ਫਾਇਦਾ ਤਾਂ ਕੋਲ ਮੈਸਰ ਨੂੰ ਹੋ ਗਿਆ ਜਿਹੜਾ ਕਹਿੰਦੇ ਅਸੀਂ ਆਮ ਲੋਕਾਂ ਸੋ ਸਰਪਨਾਂ ਦੀ ਪਾਲਿਸੀ ਹੈ ਜਿਹੜਾ ਰੇਟ ਹੈ 50-60 ਦਾ ਪਰ 200 ਗਜ ਦਾ ਪਲਾਟ 6 ਕਰੋੜ ਰੀਵੈਕਡਾ ਹੋ ਗਿਆ ਜਦਕਿ ਅਰਜੀਲ ਚਲਾਕਦਾ 100000 ਕੋਈ ਲੈ ਨਹੀਂ ਸਕਿਆ ਪਲਾਟ ਸੋਖੇਨ ਬਕਰ ਕੋਟਨ ਫਲੋਪ ਪੰਜਾਬ ਦੇ ਕਿਸਾਨਾਂ ਦਾ ਦੁੱਖਾ ਔਰ ਅਗਰ ਖੇਤੀ ਪ੍ਰਦਾਇਸ਼ ਸੁਪਾ ਨਾ ਰਿਆ ਜਿਹੜਾ 80000 ਕਰੋੜ ਰੁਪਇਆ ਕਣਕ ਤੇ ਝੋਨੇ ਦਾ ਸਾਨੂੰ ਉਹਦਾ ਜੇਲਾ ਐਮਐਸਪੀ ਤੋਂ ਉਹ ਖਤਮ ਹੋ ਜਾਏਗਾ ਕੋ ਸਾਡੀ ਇਕਨੋਮੀ ਡਾਊਨ ਹੋ ਜਾਏਗੀ ਅੱਜ ਖੇਤੀ ਤੋਂ ਸਾਰੇ ਅਧਾਰੇ ਚੱਲਦੇ ਪੈਲਸ ਵਿਆਹ ਸਭ ਕੁਝ ਖੇਤੀ ਤੋਂ ਚੱਲਦਾ ਹੈ ਹੋਟਲ ਬੈਂਡ ਬਾਜੇ ਹਲਵਾਈ ਦੀਆਂ ਦੁਕਾਨਾਂ ਖਰਾਹਨੇ ਦੀਆਂ ਦੁਕਾਨਾਂ ਅਗਰ ਜਮੀਨਾਂ ਦੀ ਅਗਰ ਖੇਤੀ ਪ੍ਰਧਾਨ ਸੁਧਾਨ ਅਧਿਆਪਕ ਸਾਡੀ ਖੋਜ ਖਤਮ ਹੋ ਜਾਏਗੀ ਸੋ ਸੋ ਇੱਕ ਗਲਤ ਪਾਲਿਸੀ ਹੈ ਉਲਟਾ ਕੋਈ ਨਾ ਕੋਈ ਲੋਕ ਮੰਗੀ ਚਾਹੀਦੀ ਹੈ ਕਿ ਇਸ ਸੋਖ ਕਮਰਸ਼ੀਅਲ ਲੈਂਡ ਹੋ ਨਹੀਂ ਸਕਦੀ ਲੋੜ ਹੈ ਚਾਹੀਦਾ ਸੋ ਇਸ ਦੀ ਇਲਾਜ ਲਾਣਾ ਸਤੇ ਦਾਖਾ ਜਗ ਆਓ ਤੇ ਦਿਲ ਹਰਕਾ ਤੇ ਸਾਹਮਣੇ ਵਾਲ

ਲੋਕਾਂ ਤੋਂ ਮਤੇ ਲਵਾਂਗੇ ਹੋਰ ਅੱਜ ਅਸੀਂ 18 19 ਤਰੀਕ ਨੂੰ ਪੰਚਾਇਤਾਂ ਮਤੇ ਪਾ ਕੇ ਸਾਨੂੰ ਦੇੜ ਗਿਆ ਤੇ ਫੇਰ ਅਸੀਂ ਉਹ ਮਤੇ ਲੈ ਕੇ ਗਵਰਨਰ ਕੋਲੇ ਜਾਣਾ ਪਵੇ ਦੇਸ਼ ਦੀ ਲੋਕ ਸਭਾ ਚ ਲੜਾਈ ਨਹੀਂ ਲੰਮੀ ਭਏ ਪੰਜਾਬ ਦੀ ਵਿਧਾਨ ਸਭਾ ਚ ਲੜਾਈ ਨਹੀਂ ਲੰਮੀ ਭਏ ਮੈਂ ਚਾਹੇ ਉਹ ਗਮਰਾਜ ਇਹਨਾਂ ਪੁੱਲ ਸਾਰਿਆਂ ਦੇ ਦਾ ਸਰਕਾਰ ਦੇ ਕਰਿੰਦਿਆਂ ਦੇ ਅੱਗੇ ਲੜਨਾ ਪਵੇ ਸਾਰੇ ਕੰਮ ਕਾਂਗਰਸ ਪਾਰਟੀਆਂ ਜਾਂਦੇ ਆ ਸੰਘਰਸ਼ ਕਰਾਤੀ ਕਰਨਾ ਕਾਂਗਰਸ ਕਿਤੇ ਕਲਾਟਾ ਨਕਦਰ ਦੇ ਬਾਹਰ ਧਰਨਾ ਚੱਲਿਆ ਪਿੰਡਾਂ ਤੋਂ ਧਰਨਾ ਲੱਗਦਾ ਲੱਗਦਾ ਕਾਂਗਰਸ ਪਾਰਟੀਆਂ ਇਹਦੇ ਵੀ ਦੇ ਖਰਾਬ ਦੇਖੋ ਜਾਣੇ ਹੈ ਇਹ ਪੰਜਾਬ ਦੀ ਮਾਂ ਦਾ ਮੁੱਦਾ ਹੈ ਸਾਡੀ ਜ਼ਮੀਨ ਸਾਡੀ ਮਾਂ ਦੇਸ ਮਾਂ ਦੇ ਮੁੱਦੇ ਤੇ ਅਸੀਂ ਸਾਰਿਆਂ ਨੂੰ ਆਤਾ ਤਰੀਕੇ ਦੇ ਨਾਲ ਆਦੇ ਆਪੇ ਛੋੜਨਾ ਪੜਨਾ ਚਾਹੀਦਾ ਹੈ ਪੰਜਾਬ ਦੀ ਚਨੀ ਇਤਸਾਲਾ ਦੀ ਚਨੀ ਖੋ ਨਹੀਂ ਦੇ